ਲਹਿਰਾ ਲਿਖਦੇ ਨੇ ਕਿ ਕਈ ਸਾਲ ਪਹਿਲਾਂ ਮਿੱਤਰ ਮੰਡਲੀ ਦੇ ਹਾਸੇ ਠੱਠੇ ਦੌਰਾਨ ਜਗਦੀਸ਼ ਪਾਪੜਾ ਕਹਿਣ ਲੱਗਾ, ਜੇ ਕੋਈ ਅਜਿਹਾ ਵਿਧੀ ਵਿਧਾਨ ਹੋਵੇ ਕਿ ਮਰਿਆ ਬੰਦਾ ਕਿਤੇ ਲੁਕ ਛਿਪ ਕੇ ਆਪਣਾ ਸ਼ਰਧਾਂਜਲੀ ਸਮਾਗਮ ਨੂੰ ਵੇਖ ਸਕੇ ਜਾਂ ਸੁਣ ਸਕੇ, ਤਾਂ ਸ਼ਰਧਾਂਜਲੀ ਭੇਟ ਕਰਨ ਵਾਲੇ ਬੁਲਾਰਿਆਂ ਦੇ ਬੋਲ ਮੁਰਦੇ ਦੇ ਕੰਨਾਂ ਵਿੱਚ ਪੈਣ ਲੱਗ ਜਾਣ ਤਾਂ ਕਿੰਨਾ ਨਜ਼ਾਰਾ ਆਵੇ। ਜੋਸ਼ ਖਰੋਸ਼ ਨਾਲ ਚੱਲਦੀ ਧਰਨੇ ਦੀ ਕਾਰਵਾਈ ਦੇ ਦੌਰਾਨ ਕਿਸੇ ਨੇ ਸੀਨੀਅਰ ਆਗੂ ਦੇ ਕੰਨ ਵਿੱਚ ਆਣ ਕੇ ਦੱਸਿਆ ਕਿ ਹਾਰਟ ਅਟੈਕ ਨਾਲ ਕਾਮਰੇਡ ਨਛੱਤਰ ਖੀਵੇ ਦੀ ਮੌਤ ਹੋ ਗਈ ਹੈ। ਇਸੇ ਦੌਰਾਨ ਕਿਸੇ ਕਾਰਕੁਨ ਨੇ ਕਿਹਾ ਕਿ ਯਾਰ, ਕੱਲ੍ਹ ਸ਼ਾਮ ਨੂੰ ਤਾਂ ਕਾਮਰੇਡ ਮੈਨੂੰ ਮਿਲਿਆ ਸੀ, ਅੱਜ ਵੀ ਪਿੰਡ ਵਿੱਚ ਇਹੋ ਜਿਹੀ ਕੋਈ ਗੱਲ ਸੁਣੀ ਨਹੀਂ, ਪਤਾ ਤਾਂ ਕਰ ਲਓ। ਪਰ ਨਗਾਰਖਾਨੇ ਵਿੱਚ ਤੂਤੀ ਵਾਂਗ ਉਹਦੀ ਕਿਸੇ ਨਾ ਸੁਣੀ। ਉਹਨੇ ਘਬਰਾਈ ਹੋਏ ਨੇ ਕਾਮਰੇਡ ਦਾ ਨੰਬਰ ਮਿਲਾ ਲਿਆ। ਅੱਗੇ ਉਹ ਕਹਿੰਦਾ, ਤੂੰ ਕਮਲੀ ਹੋਈ ਆ, ਮੈਂ ਤਾਂ ਚੰਗਾ ਭਲਾ ਮੀਟਿੰਗ 'ਚ ਬੈਠਾ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਰਣਜੀਤ ਲਹਿਰਾ ਹੋਰਾਂ ਦਾ ਲਿਖਿਆ ਹੋਇਆ ਇੱਕ ਮਿਡਲ, ਬੜਾ ਦਿਲਚਸਪ ਮਿਡਲ ਹੈ ਜੀ, ਕਦੇ ਖ਼ੁਸ਼ੀ ਕਦੇ ਗ਼ਮ, ਉਹ ਪੇਸ਼ ਕਰਨ ਜਾ ਰਹੇ ਹਾਂ। ਕਿਉਂਕਿ ਜਦੋਂ ਕੋਈ ਵਿਅਕਤੀ ਇਸ ਦੁਨੀਆ ਤੋਂ ਚਲੇ ਜਾਂਦਾ ਤਾਂ ਉਹਦੇ ਜਿਹੜੇ ਸ਼ਰਧਾਂਜਲੀ ਸਮਾਗਮ ਹੁੰਦੇ ਆ, ਉਹਦੇ ਵਿੱਚ ਬੜੀ ਅਜੀਬ ਅਜੀਬ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਜਿਹੜੇ ਉਹਦੇ ਸਾਰੀ ਉਮਰ ਆਲੋਚਕ ਰਹੇ ਹੁੰਦੇ ਨੇ, ਉਹਦੀਆਂ ਸਿਫਤਾਂ ਦੇ ਪੁਲ ਬੰਨ੍ਹਦੇ ਨੇ, ਤੇ ਜਿਹੜੇ ਉਹਦੇ ਹਮਦਰਦ ਵੀ ਹੁੰਦੇ ਆ, ਉਹ ਵੀ ਕਾਨਾਫੂਸੀ ਕੁਝ ਹੋਰ ਕਰਦੇ ਆ। ਤੇ ਇੱਦਾਂ ਹੀ ਕੁਝ ਮਿੱਤਰਾਂ ਦੀ ਇਹ ਕਹਾਣੀ ਆ। ਉਹ ਕਹਿੰਦੇ ਜੇ ਕੋਈ ਬੰਦਾ ਮਰਨ ਤੋਂ ਬਾਅਦ ਆਪਣੇ ਸ਼ਰਧਾਂਜਲੀ ਸਮਾਗਮ ਸੁਣ ਸਕਦਾ ਹੋਵੇ ਤੇ ਫੇਰ ਕਹਿੰਦਾ ਬੜਾ ਨਜ਼ਾਰੇ ਵਾਲੀ ਗੱਲ ਬਣੇ। ਇਸ ਤਰ੍ਹਾਂ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰਦਾ ਇੱਕ ਇਹ ਛੋਟਾ ਜਿਹਾ ਮਿਡਲ ਹੈ। ਲਹਿਰਾ ਲਿਖਦੇ ਨੇ ਕਿ ਕਈ ਸਾਲ ਪਹਿਲਾਂ ਮਿੱਤਰ ਮੰਡਲੀ ਦੇ ਹਾਸੇ ਠੱਠੇ ਦੌਰਾਨ ਜਗਦੀਸ਼ ਪਾਪੜਾ ਕਹਿਣ ਲੱਗਾ, ਜੇ ਕੋਈ ਅਜਿਹਾ ਵਿਧੀ ਵਿਧਾਨ ਹੋਵੇ ਕਿ ਮਰਿਆ ਬੰਦਾ ਕਿਤੇ ਲੁਕ ਛਿਪ ਕੇ ਆਪਣਾ ਸ਼ਰਧਾਂਜਲੀ ਸਮਾਗਮ ਨੂੰ ਵੇਖ ਸਕੇ ਜਾਂ ਸੁਣ ਸਕੇ, ਤਾਂ ਸ਼ਰਧਾਂਜਲੀ ਭੇਟ ਕਰਨ ਵਾਲੇ ਬੁਲਾਰਿਆਂ ਦੇ ਬੋਲ ਮੁਰਦੇ ਦੇ ਕੰਨਾਂ ਵਿੱਚ ਪੈਣ ਲੱਗ ਜਾਣ ਤਾਂ ਕਿੰਨਾ ਨਜ਼ਾਰਾ ਆਵੇ। ਹੋ ਸਕਦਾ ਹੈ ਕਿ ਸਾਰੀ ਉਮਰ ਲੱਤਾਂ ਖਿੱਚਣ ਵਾਲੇ ਤਾਰੀਫਾਂ ਦੇ ਪੁਲ ਬੰਨ੍ਹੀ ਜਾਂਦੇ ਹੋਣ ਤੇ ਸਾਰੀ ਜ਼ਿੰਦਗੀ ਨਾਲ ਜੁੜ ਜੁੜ ਕੇ ਬਹਿਣ ਵਾਲੇ ਘੁੰਤਰਾਂ ਕੱਢੀ ਜਾਂਦੇ ਹੋਣ। ਖੈਰ, ਅੱਜ ਤੱਕ ਨਾ ਅਜਿਹਾ ਵਿਧੀ ਵਿਧਾਨ ਬਣ ਸਕਿਆ ਤੇ ਨਾ ਹੀ ਬਣ ਸਕਣਾ ਹੈ ਕਿ ਮੁਰਦਾ ਆਪਣਾ ਸ਼ਰਧਾਂਜਲੀ ਸਮਾਗਮ ਵੇਖ ਸੁਣ ਸਕੇ। ਪਰ ਕਦੇ-ਕਦੇ ਕੋਈ ਅਲੋਕਾਰ ਵੀ ਹੋ ਜਾਂਦਾ ਹੈ।
ਲਿਬਰੇਸ਼ਨ ਵਾਲੇ ਕਾਮਰੇਡ ਨਛੱਤਰ ਖੀਵੇ ਦੇ ਕਰਮ ਤੇਜ਼ ਨਿਕਲੇ, ਜਿਸ ਨੂੰ ਆਪਣਾ ਸ਼ਰਧਾਂਜਲੀ ਸਮਾਗਮ ਦੇਖਣ ਸੁਣਨ ਦਾ ਅਦਭੁਤ ਮੌਕਾ ਮਿਲ ਗਿਆ ਤੇ ਕੁਝ ਚਿਰ ਬਾਅਦ ਉਹਨੇ ਇਹਦਾ ਲਾਈਵ ਟੈਲੀਕਾਸਟ ਵਰਗਾ ਬਿਰਤਾਂਤ ਆਪਣੀ ਫੇਸਬੁੱਕ ਤੇ ਵੀ ਸਾਂਝਾ ਕਰ ਮਾਰਿਆ। ਹੋਇਆ ਇੰਜ ਸੀ ਕਿ ਭਿੱਖੀ ਇਲਾਕੇ ਦੀਆਂ ਜਨਤਕ ਜਥੇ ਜਥੇਬੰਦੀਆਂ ਨੇ ਭੀਖੀ ਦਾ ਬਲਾਕ ਦਾ ਦਰਜਾ ਖੋਹਣ ਵਿਰੁੱਧ ਬਲਾਕ ਬਚਾਓ ਧਰਨਾ ਲਾਇਆ ਹੋਇਆ ਸੀ। ਜੋਸ਼ ਖਰੋਸ਼ ਨਾਲ ਚੱਲਦੀ ਧਰਨੇ ਦੀ ਕਾਰਵਾਈ ਦੇ ਦੌਰਾਨ ਕਿਸੇ ਨੇ ਸੀਨੀਅਰ ਆਗੂ ਦੇ ਕੰਨ ਵਿੱਚ ਆਣ ਕੇ ਦੱਸਿਆ ਕਿ ਹਾਰਟ ਅਟੈਕ ਨਾਲ ਕਾਮਰੇਡ ਨਛੱਤਰ ਖੀਵੇ ਦੀ ਮੌਤ ਹੋ ਗਈ ਹੈ। ਉਸ ਆਗੂ ਨੇ ਹੋਰ ਆਗੂਆਂ ਨੂੰ ਇੱਕ ਪਾਸੇ ਕਰਕੇ ਉਹਨਾਂ ਨਾਲ ਇਹ ਦੁਖਦਾਈ ਖਬਰ ਸਾਂਝੀ ਕੀਤੀ। ਖਬਰ ਸੁਣ ਕੇ ਸਭ ਦੇ ਚਿਹਰਿਆਂ ਤੇ ਮਾਯੂਸੀ ਛਾ ਗਈ। ਨਛੱਤਰ ਖੀਵੇ ਦਾ ਸਾਰਾ ਜੀਵਨ ਸੰਘਰਸ਼ਾਂ ਤੇ ਕੁਰਬਾਨੀਆਂ ਭਰਿਆ ਰਿਹਾ ਸੀ ਅਤੇ ਉਹ ਚੜ੍ਹਦੀ ਜਵਾਨੀ ਤੋਂ ਲੈ ਕੇ ਅੱਧੀ ਸਦੀ ਤੋਂ ਵੱਧ ਜ਼ਿੰਦਗੀ ਕਮਿਊਨਿਸਟ ਲਹਿਰ ਦੇ ਲੇਖੇ ਲਾ ਚੁੱਕਾ ਸੀ। ਅਜਿਹੇ ਕਾਮਰੇਡ ਦੇ ਤੁਰ ਜਾਣ ਦੀ ਖਬਰ ਗਮਗੀਨ ਕਰਨ ਵਾਲੀ ਤਾਂ ਹੋਣੀ ਹੀ ਸੀ। ਉਸ ਆਗੂ ਟੀਮ ਨੇ ਆਪਣੇ ਵਿੱਚੋਂ ਸੀਨੀਅਰ ਤੇ ਸਿਆਣੇ ਆਗੂ ਮਾਸਟਰ ਛੱਜੂ ਰਾਮ ਰਿਸ਼ੀ ਦੀ ਡਿਊਟੀ ਲਾ ਦਿੱਤੀ ਕਿ ਉਹ ਇਹ ਦੁਖਦਾਈ ਖਬਰ ਸਟੇਜ ਤੋਂ ਸਾਂਝੀ ਕਰਨ। ਮਾਸਟਰ ਜੀ ਨੇ ਇਹ ਖਬਰ ਸਾਂਝੀ ਕਰਨ ਅਤੇ ਵਿਛੜੇ ਸਾਥੀ ਦੀ ਸੰਘਰਸ਼ ਅਤੇ ਕੁਰਬਾਨੀਆਂ ਭਰੀ ਜ਼ਿੰਦਗੀ ਬਾਰੇ ਕੁਝ ਪ੍ਰਸ਼ੰਸਾਮਈ ਸ਼ਬਦ ਕਹਿਣ ਤੋਂ ਬਾਅਦ ਸਾਰਿਆਂ ਨੂੰ ਖੜ੍ਹੇ ਹੋ ਕੇ ਦੋ ਮਿੰਟ ਦਾ ਮੌਨ ਧਾਰਨ ਦੀ ਅਪੀਲ ਕੀਤੀ। ਮੌਨ ਤੋਂ ਬਾਅਦ ਧਰਨਾ ਸ਼ੋਕ ਸਭਾ 'ਚ ਹੀ ਬਦਲ ਗਿਆ। ਗਾਇਕ ਅਜਮੇਰ ਅਕਲੀਆ ਨੇ ਮਰਹੂਮ ਸੰਤ ਰਾਮ ਉਦਾਸੀ ਦਾ ਗੀਤ ਮੇਰੀ ਮੌਤ ਤੇ ਨਾ ਰੋਇਓ ਮੇਰੀ ਸੋਚ ਨੂੰ ਬਚਾਇਓ ਸ਼ਰਧਾਂਜਲੀ ਵਜੋਂ ਪੇਸ਼ ਕੀਤਾ ਤੇ ਫਿਰ ਬੁਲਾਰਿਆਂ ਨੇ ਕਾਮਰੇਡ ਖੀਵੇ ਨੂੰ ਸ਼ਰਧਾਂਜਲੀਆਂ ਭੇਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਨਛੱਤਰ ਖੀਵੇ ਦੇ ਘਰੋਂ ਪਤਾ ਕਰਨ ਦੀ ਕੋਸ਼ਿਸ਼ ਹੀ ਨਾ ਕੀਤੀ ਕਿ ਕੀ ਭਾਣਾ ਵਰਤਿਆ ਹੈ। ਹੋਰ ਤਾਂ ਹੋਰ ਕਿਸੇ ਨੇ ਪਾਰਟੀ ਦਫ਼ਤਰੋਂ ਅੰਤਮ ਕਿਰਿਆ ਕਰਮ ਦਾ ਸਮਾਂ ਸਥਾਨ ਪਤਾ ਕਰਨ ਦੀ ਜ਼ਹਿਮਤ ਵੀ ਨਾ ਉਠਾਈ। ਇਸੇ ਦੌਰਾਨ ਕਿਸੇ ਕਾਰਕੁਨ ਨੇ ਕਿਹਾ ਕਿ ਯਾਰ, ਕੱਲ੍ਹ ਸ਼ਾਮ ਨੂੰ ਤਾਂ ਕਾਮਰੇਡ ਮੈਨੂੰ ਮਿਲਿਆ ਸੀ, ਅੱਜ ਵੀ ਪਿੰਡ ਵਿੱਚ ਇਹੋ ਜਿਹੀ ਕੋਈ ਗੱਲ ਸੁਣੀ ਨਹੀਂ, ਪਤਾ ਤਾਂ ਕਰ ਲਓ। ਪਰ ਨਗਾਰਖਾਨੇ ਵਿੱਚ ਤੂਤੀ ਵਾਂਗ ਉਹਦੀ ਕਿਸੇ ਨਾ ਸੁਣੀ। ਫਿਰ ਵੀ ਉਸ ਨੂੰ ਉਬਲਾ ਚੁਬਲੀ ਲੱਗੀ ਰਹੀ ਤੇ ਉਹਨੇ ਖੀਵੇ ਦੇ ਘਰ ਫੋਨ ਕਰ ਲਿਆ। ਕਾਮਰੇਡ ਦੀ ਪਤਨੀ ਕਹਿੰਦੀ, ਉਹ ਤਾਂ ਅੱਜ ਤੜਕਸਾਰ ਇਹ ਕਹਿ ਕੇ ਪਾਰਟੀ ਦਫ਼ਤਰ ਚਲਾ ਗਿਆ ਸੀ ਕਿ ਅੱਜ ਸੂਬਾ ਕਮੇਟੀ ਦੀ ਮੀਟਿੰਗ ਹੈ। ਉਹਨੇ ਘਬਰਾਈ ਹੋਏ ਨੇ ਕਾਮਰੇਡ ਦਾ ਨੰਬਰ ਮਿਲਾ ਲਿਆ। ਅੱਗੇ ਉਹ ਕਹਿੰਦਾ, ਤੂੰ ਕਮਲੀ ਹੋਈ ਆ, ਮੈਂ ਤਾਂ ਚੰਗਾ ਭਲਾ ਮੀਟਿੰਗ 'ਚ ਬੈਠਾ। ਘੁੰਮ ਘਮਾ ਕੇ ਜਦੋਂ ਕਾਮਰੇਡ ਖੀਵੇ ਦੇ ਜਿਊਣੇ ਜਿਉਂਦੇ ਹੋਣ ਦੀ ਖਬਰ ਸ਼ਰਧਾਂਜਲੀ ਸਮਾਗਮ ਵਿੱਚ ਬਦਲੇ ਧਰਨੇ ਵਿੱਚ ਪੁੱਜੀ ਤਾਂ ਜਿਹੜੀ ਹਾਲਤ ਉੱਥੇ ਪੈਦਾ ਹੋਈ ਹੋਵੇਗੀ ਉਹ ਤੁਸੀਂ ਸਮਝ ਹੀ ਸਕਦੇ ਹੋ। ਛਿੱਥੇ ਪਏ ਆਗੂਆਂ ਨੇ ਕਾਮਰੇਡ ਨੂੰ ਸ਼ਰਧਾਂਜਲੀ ਦੇਣੀਆਂ ਬੰਦ ਕਰਕੇ ਮੁੜ ਕੇ ਬੜੀ ਮੁਸ਼ਕਲ ਨਾਲ ਬਲਾਕ ਤੋੜਨ ਵਿਰੁੱਧ ਜਿੰਦਾਬਾਦ ਮੁਰਦਾਬਾਦ ਕਰਨੀ ਸ਼ੁਰੂ ਕਰ ਦਿੱਤੀ। ਅਸਲ ਵਿੱਚ ਕਾਮਰੇਡ ਖੀਵੇ ਦੀ ਮੌਤ ਵਾਲੀ ਖਬਰ ਸੱਚੀ ਵੀ ਸੀ ਤੇ ਝੂਠੀ ਵੀ। ਜਿਹਦੇ ਜਿਹੜੇ ਜਿਉਂਦੇ ਕਾਮਰੇਡ ਨਛੱਤਰ ਖੀਵੇ ਨੂੰ ਸ਼ਰਧਾਂਜਲੀਆਂ ਭੇਟ ਹੋਣ ਲੱਗ ਪਈਆਂ ਸਨ, ਉਹਦਾ ਪਿੰਡ ਖੀਵਾ ਕਲਾਂ ਹੈ ਤੇ ਜਿਹੜਾ ਨਛੱਤਰ ਖੀਵਾ ਮਰਿਆ ਸੀ ਉਹ ਪਿੰਡ ਖੀਵਾ ਸ਼ਹਿਜ਼ਾਦੇ ਵਾਲੇ ਦਾ ਸਾਬਕਾ ਸਰਪੰਚ ਸੀ। ਉਹ ਵੀ ਕਦੇ ਥੋੜਾ ਬਹੁਤਾ ਕਾਮਰੇਡਾਂ ਨਾਲ ਰਿਹਾ ਸੀ। ਬਸ ਇਸੇ ਭੁਲੇਖੇ ਵਿੱਚ ਹੀ ਜਿਉਂਦੇ ਕਾਮਰੇਡ ਨਛੱਤਰ ਖੀਵੇ ਨੂੰ ਸ਼ਰਧਾਂਜਲੀਆਂ ਭੇਟ ਹੋ ਗਈਆਂ। ਤੇ ਕਦੇ-ਕਦੇ ਸਿਆਣੇ ਬੰਦੇ ਵੀ ਬਹੁਤੇ ਸਿਆਣੇ ਸਾਬਤ ਹੋ ਜਾਂਦੇ ਹਨ। ਚਲੋ, ਇਸ ਬਹਾਨੇ ਕਾਮਰੇਡ ਨਛੱਤਰ ਖੀਵੇ ਨੂੰ ਆਪਣਾ ਸ਼ਰਧਾਂਜਲੀ ਸਮਾਗਮ ਵੇਖਣ ਸੁਣਨ ਦਾ ਸੁਭਾਗਾ ਮੌਕਾ ਤਾਂ ਮਿਲ ਗਿਆ, ਜਿਹੜਾ ਕਿਸੇ ਨੂੰ ਵੀ ਕਦੀ ਨਹੀਂ ਮਿਲਦਾ। ਸੋ ਇਹ ਸੀ ਜੀ ਰਣਜੀਤ ਲਹਿਰਾ ਹਰਾਂ ਦਾ ਲਿਖਿਆ ਹੋਇਆ ਮਿਡਲ ਕਦੇ ਖੁਸ਼ੀ ਕਦੇ ਗਮ, ਜੋ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।